ਨਕੋਦਰ ਦੇ ਵਿੱਚ ਅਕਾਲੀ ਦਲ ਦੀ ਪਹਿਲੀ ਮੀਟਿੰਗ ਹੋਈ, ਜਿਸ ਵਿੱਚ ਅਕਾਲੀ ਦਲ ਦੇ ਕਈ ਵਰਕਰਾਂ ਤੇ ਵੋਟਰਾਂ ਸਪੋਰਟਰਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਅਕਾਲੀ ਦਲ ਦੇ ਜਲੰਧਰ ਤੋਂ ਉਮੀਦਵਾਰ ਮਹਿੰਦਰ ਸਿੰਘ KP ਵੀ ਹਾਜ਼ਰ ਰਹੇ। ਇਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਧਮਾਕੇਦਾਰ ਸਪੀਚ ਦਿੱਤੀ। ਆਓ ਦੇਖਦੇ ਹਾਂ ਇਸ ਦੀਆਂ ਕੁਝ ਝਲਕੀਆਂ।
ਆਪਣੇ ਸ਼ਹਿਰ 'ਚ ਕਿੰਨੀਆਂ ਵਾਰਦਾਤਾਂ ਹੋਈਆਂ ਜੋ ਵੀ ਸਰਕਾਰ ਬਣੀ ਆ, ਕੋਈ ਅੰਦਾਜ਼ਾ ਹੈਗਾ ਆਪਾਂ ਨੂੰ? ਪਹਿਲਾਂ ਤਾਂ ਵਿਚਾਰਾ ਟਿੰਮੀ ਦਾ ਕਤਲ ਹੋਇਆ, ਕਿੰਨਿਆਂ ਨੇ ਪੈਸੇ ਦੇ ਕੇ ਫਿਰੌਤੀਆਂ ਦੇ, ਕੋਈ ਪਤਾ ਆਪਾਂ ਨੂੰ ਕਿੰਨੀਆਂ ਨੂੰ ਚਿੱਠੀਆਂ ਆਈਆਂ? ਜਿਹੜੇ ਵਿਚਾਰੇ ਉੱਦਾਂ ਹੀ ਡਰਦੇ ਮਾਰੇ ਕੋਈ ਪੰਜ ਲੱਖ ਦੇ ਗਿਆ, ਕੋਈ ਦਸ ਲੱਖ ਦੇ ਗਿਆ, ਕੋਈ ਪੰਦਰਾਂ ਲੱਖ ਦੇ ਗਿਆ, ਕੋਈ ਪਤਾ ਨਹੀਂ। ਕਿੰਨੀਆਂ ਨੇ ਲੁੱਟਾਂ ਹੋਈਆਂ, ਕਿੰਨੀਆਂ ਭੈਣਾਂ ਦੀਆਂ ਵਾਲੀਆਂ ਖੋਹੀਆਂ, ਕਿੰਨਿਆਂ ਦੇ ਪਰਸ ਖੋਹੇ, ਕਿੰਨਿਆਂ ਦੇ ਸੱਟਾਂ ਲੱਗੀਆਂ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰ ਦਾ ਕੋਈ ਵਾਲੀ ਵਾਰਸ ਨਹੀਂਗਾ। ਇੱਥੇ ਕ੍ਰਾਈਮ ਇੰਨਾ ਵੱਧ ਗਿਆ, ਕੋਈ ਕੰਟਰੋਲ ਨਹੀਂ। ਕੰਟਰੋਲ ਕਿਹਨੇ ਕਰਨਾ? ਠੀਕ ਆ, ਪੁਲਿਸ ਦਾ ਦੀ ਜ਼ਿੰਮੇਵਾਰੀ ਹੈ, ਪੁਲਿਸ ਨੇ ਕਰਨਾ, ਪਰ ਪੁਲਿਸ ਉੱਪਰ ਇੱਕ ਸਰਕਾਰ ਬੈਠੀ ਆ, ਮੁੱਖ ਮੰਤਰੀ ਆ, ਉਹਦੇ ਕੋਲ ਗ੍ਰਹਿ ਵਿਭਾਗ ਆ, ਉਹਨੇ ਪੰਜਾਬ ਦੇ ਕ੍ਰਾਈਮ ਨੂੰ ਕੰਟਰੋਲ ਕਰਨਾ। ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਸੰਦੀਪ ਨੰਗਲ ਅੰਬੀਆਂ ਦੀ ਕਰ ਲਓ, ਹੋਰ ਅਨੇਕ ਏਦਾਂ ਦੀਆਂ ਘਟਨਾਵਾਂ ਨੇ ਜਿਹੜੇ ਲੋਕ ਵਿਚਾਰੇ ਬਿਨਾਂ ਮਤਲਬ ਤੋਂ ਜਾਨਾਂ ਗਵਾ ਬੈਠੇ। ਠੀਕ ਹੈ, ਕ੍ਰਾਈਮ ਕੈਨੇਡਾ 'ਚ ਵੀ ਹੈਗਾ, ਕ੍ਰਾਈਮ ਅਮਰੀਕਾ 'ਚ ਵੀ ਹੈਗਾ, ਪਰ ਉੱਥੇ ਕੰਟਰੋਲ ਹੁੰਦਾ, ਸਰਕਾਰ ਦਾ ਕੋਈ ਅਸਰ ਹੁੰਦਾ ਆ, ਕੋਈ ਵਾਲੀ ਵਾਰਸ ਨਹੀਂ। ਕਿੰਨੀਆਂ ਚੋਰੀਆਂ ਹੋਈਆਂ ਆ, ਮੈਨੂੰ ਇੱਕ WhatsApp ਤੇ ਭੇਜੀ ਆ ਕਿ ਵਿਚਾਰੇ ਤੇ ਕਿਸੇ ਆਪਣੇ ਨਕੋਦਰ ਦੇ ਇੱਕ ਬਹੁਤ ਚੰਗਾ ਨਾਗਰਿਕ ਆ ਮੁੰਡਾ, ਉਹਨੇ ਭੇਜੀ ਆ, ਇੱਕ ਮਹੀਨੇ 'ਚ ਚੋਰੀਆਂ ਕਿੰਨੀਆਂ ਹੋਈਆਂ। ਪਿਛਲੇ ਇੱਕ ਮਹੀਨੇ ਦੌਰਾਨ ਪ੍ਰਮੁੱਖ ਚੋਰੀਆਂ ਦਾ ਵੇਰਵਾ ਆ ਦਸ ਨੇ, ਤੇ ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ। ਇੱਕ ਹੈਗੀ ਮੁਹੱਲਾ ਰਮਦਾਸਪੁਰਾ ਨਕੋਦਰ, ਦਸ ਲੱਖ ਤੋਂ ਵੱਧ ਚੋਰੀ ਹੋਈ ਆ, ਦਸ ਲੱਖ। ਇਹ ਹੁਣ ਦੀ ਗੱਲ ਆ, ਇਹ ਕੱਲ ਪਰਸੋਂ ਆਇਆ ਮੇਰੇ ਕੋਲ ਆ, ਲਿਖ ਕੇ ਕਹਿੰਦੇ ਭੇਜਿਆ। ਮੇਰਾ ਕਹਿਣ ਤੋਂ ਭਾਵ ਇੱਕ ਏਦਾਂ ਦੀਆਂ ਅਨੇਕਾਂ ਹੀ ਘਟਨਾਵਾਂ ਨੇ। ਕਿੱਥੇ ਗਈ ਸਰਕਾਰ ਸੀ ਦੱਸੋ? ਕਰਪਸ਼ਨ ਕਿੰਨੀ ਵੱਧ ਗਈ ਆ। ਤਹਿਸੀਲਾਂ ਜਾਓ, ਤਹਿਸੀਲਦਾਰ ਕਿੰਨੇ ਪੈਸੇ ਲੈਂਦਾ ਆਪਾਂ ਨੂੰ ਪਤਾ। ਆਪਣੇ ਵੇਲੇ ਤਹਿਸੀਲਦਾਰ ਪੈਸੇ ਨਹੀਂ ਸੀ ਲੈਂਦਾ। ਜੇ ਕੋਈ ਮੂੰਹ ਮਿੱਠਾ ਕਰਦਾ ਸੀ, ਹਜ਼ਾਰ ਦੋ ਹਜ਼ਾਰ ਦੇ ਦਿਓ, ਠੀਕ ਆ, ਕੰਮ ਹੋ ਗਿਆ, ਚੱਲ ਮੇਰੇ ਭਾਈ, ਬੰਦਾ ਆਪਣੇ ਖੁਸ਼ ਆਪਣੇ ਘਰ ਚਲਾ ਗਿਆ। ਹੁਣ ਇੱਕ ਇੱਥੇ ਪਟਾਂਗਾ ਆਇਆ ਸੀ ਤਹਿਸੀਲਦਾਰ, ਕਹਿੰਦੇ ਰੋਜ਼ ਦਾ ਦਸ ਲੱਖ ਰੁਪਈਆ ਇਕੱਠਾ ਕਰਕੇ ਲਿਆਂਦਾ ਸੀ ਤੇ।
ਅੱਧਾ ਹਿੱਸਾ ਸੀ ਇਸ ਐਮਐਲਏ ਦਾ। ਇਹਦਾ ਇੱਕ ਚਹੇਤਾ ਨਕੋਦਰ ਦਾ ਅਹੂਜਾ, ਉਹ ਨਾਲ ਬੈਠਾ ਹੁੰਦਾ ਸੀ। ਅੱਧੇ ਪੈਸੇ ਉਹਨੇ ਲਿਆਣੇ, ਅੱਧੇ ਤਹਿਸੀਲਦਾਰ ਨੇ ਲਿਆਣੇ। ਦੱਸੋ ਕਿਹੜਾ ਲਾਇਸੈਂਸ ਦੇਤਾ ਨਕੋਦਰ ਨੇ ਇਹਨੂੰ ਵੀ ਐਮਐਲਏ ਬਣ ਗਈ ਤੇ ਤੂੰ ਪੈਸੇ ਲੋਕਾਂ ਦੇ ਆਪਣੇ ਪੈਸੇ ਲੈ ਕੇ ਤੇ ਹਰਾਮ ਦੀ ਕਮਾਈ ਕਰਨ ਲੱਗੀ ਆ। ਤੇ ਮੇਰੇ ਮੇਰੇ ਵੀਰੋ, ਬਜ਼ੁਰਗੋ, ਦੇਖੋ, ਬਹੁਤ ਧੋਖਾ ਹੋ ਗਿਆ ਆਪਣੇ ਨਾਲ, ਬਹੁਤ ਆਪਣੇ ਨਾਲ ਬੇਈਮਾਨੀ ਹੋ ਰਹੀ ਹੈ। ਪੰਜਾਬ ਦੇ ਵਿੱਚ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ। ਕਰਪਸ਼ਨ ਵੱਧ ਗਈ, ਡਰੱਗ ਵੱਧ ਗਿਆ ਤੇ ਕ੍ਰਾਈਮ ਵੱਧ ਗਿਆ। ਸਰਕਾਰ ਦੱਸੋ ਕੀ ਕਰਦੀ ਹੈ? ਕਿਹੜੀ ਗ੍ਰਾਂਟ ਆਈ ਆ? ਵੈਸੇ ਸੋਢੀ ਸਾਹਿਬ, ਅਮਰਜੀਤ ਸਿੰਘ ਨੇ ਪੈਸੇ, ਮੇਰਾ ਖਿਆਲ ਹਜੇ ਮਿਊਨਿਸਪਲ ਕਮੇਟੀ ਨਕੋਦਰ ਕੋਲ ਆਪਣੇ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਦੇ ਪੈਸੇ ਹੋਣੇ ਨੇ, ਉਹ ਵੀ ਨਹੀਂ ਖਰਚ ਹੋਏ। ਤੇ ਫੇਰ ਭਾਈ ਇਹ ਸਰਕਾਰ ਨੇ ਕੀਤਾ ਕੁਛ ਨਹੀਂਗਾ। ਆ ਬੀਬੀ ਕਹਿੰਦੀ ਉੱਥੇ ਜਾ ਕੇ ਅਸੈਂਬਲੀ 'ਚ ਸਹੁੰ ਖਾਣ ਨੂੰ ਕਹਿੰਦੀ ਕੋਈ ਕੰਮ ਨਹੀਂ ਹੋਇਆ। ਇਹਨੂੰ ਪੁੱਛੋ, ਆ ਕਾਲਜ ਨਹੀਂ ਬਣਾਇਆ? ਇਹ ਹੁਣ ਸਹੁੰ ਖਾਵੇ ਵੀ ਕਾਲਜ ਪਹਿਲਾਂ ਬਣਿਆ, ਹਸਪੀਟਲ ਆਪਾਂ ਬਣਾਇਆ, ਜੱਚਾ ਬੱਚਾ, ਉੱਥੇ ਕੋਈ ਡਾਕਟਰ ਨਹੀਂ, ਕੋਈ ਉੱਥੇ ਸਟਾਫ ਨਹੀਂ। ਪੁੱਛੋ ਇਹਨੂੰ, ਇਹ ਅਸੈਂਬਲੀ ਜਾ ਕੇ ਝੂਠ ਬੋਲਦੀ ਆ ਕਿ ਕੋਈ ਕੰਮ ਨਹੀਂ ਹੋਇਆ। ਸਹੁੰ ਖਾਣ ਨੂੰ ਸੀਵਰੇਜ ਦਾ ਪਲਾਂਟ ਲਾਇਆ, ਸੀਵਰੇਜ ਦਾ ਪ੍ਰਬੰਧ ਕੀਤਾ, ਸਾਰਾ ਸ਼ਹਿਰ ਸੀਵਰ ਪੈ ਗਿਆ। ਪੱਚੀ ਸਾਲ ਲੋਕਾਂ ਦੀ ਮੰਗ ਸੀ, ਪਾਣੀ ਖੜਦਾ ਸੀ ਲੋਕਾਂ ਦੇ ਘਰਾਂ ਦੇ ਬਾਹਰ। ਆਪਣੀ ਜ਼ਿੰਮੇਵਾਰੀ ਸੀ, ਆਪਾਂ ਨਿਭਾਈ ਕਰਕੇ ਤੁਸੀਂ ਸਾਨੂੰ ਮੌਕਾ ਦਿੱਤਾ ਸੀਗਾ। ਕੋਈ ਇਹ ਨਹੀਂ ਸਾਡਾ ਅਹਿਸਾਨ ਹੈ ਤੁਹਾਡੇ ਤੇ, ਪਰ ਤੁਸੀਂ ਮੌਕਾ ਦਿੱਤਾ ਸੀਗਾ। ਹੁਣ ਪੁੱਛੋ, ਦੋ ਸਾਲਾਂ 'ਚ ਭਗਵੰਤ ਮਾਨ ਜੀ ਕਿਹੜਾ ਕੰਮ ਕੀਤਾ ਤੁਸੀਂ ਪੰਜਾਬ 'ਚ? ਰੇਤਾ ਕੇਜਰੀਵਾਲ ਕਹਿੰਦਾ ਰੇਤਾ ਦੇ ਇੰਨੇ ਹਜ਼ਾਰ ਕਰੋੜ ਦਊਂਗਾ। ਹੁਣ ਰੇਤਾ ਕੌਣ ਚੱਕਦਾ? ਢਗਾਰੇ ਤੋਂ, ਸੰਗੋਵਾਲ ਤੋਂ, ਵੇਹਰਾ ਤੋਂ ਜਾਂ ਆਪਣੇ ਹੋਰ ਉਹਨਾਂ ਦਰਿਆ ਦੇ ਨਾਲ ਜਿਹੜੇ ਪਿੰਡ ਲੱਗਦੇ ਆ, ਕੌਣ ਚੱਕਦਾ? ਇੱਥੇ ਦੀ ਐਮਐਲਏ ਰੇਤਾ ਚੱਕਦੀ ਆ, ਉਹਦੇ ਟਿੱਪਰ ਚੱਲਦੇ ਨੇ। ਅਸੀਂ ਵੀ ਟਿੱਪਰ ਪਾ ਸਕਦੇ ਸੀਗੇ, ਸਾਨੂੰ ਵੀ ਕੋਈ ਏਦਾਂ ਮੁਸ਼ਕਲ ਨਹੀਂ ਸੀ, ਅਸੀਂ ਰੇਤਾ ਚੱਕ ਸਕਦੇ ਸੀ, ਪਰ ਇੱਕ ਟੋਕਰਾ ਨਹੀਂ ਰੇਤਾ ਦਾ ਚੱਕਿਆ ਸੀ, ਇੱਕ ਧੇਲਾ ਨਹੀਂ ਲਿਆ ਰੇਤਾ ਤੋਂ। ਅੱਜ ਰੇਤਾ ਕਿੱਥੇ ਗਈ? ਪੰਜ ਰੁਪਏ ਸੈਂਕੜਾ ਕਹਿੰਦਾ ਸੀ ਪੰਜਾਬ ਦਾ ਮੁੱਖ ਮੰਤਰੀ ਮਾਨ ਸਾਹਿਬ ਕਿ ਪੰਜ ਰੁਪਏ ਸੈਂਕੜਾ ਰੇਤਾ ਦਊਂਗਾ। ਅੱਜ ਟਰਾਲੀ ਆਉਂਦੀ ਪੰਦਰਾਂ ਹਜ਼ਾਰ ਦੀ, ਵੀਹ ਹਜ਼ਾਰ ਦੀ, ਕਹਿੰਦੇ ਟਿੱਪਰ ਆਉਂਦਾ ਚਾਲੀ ਹਜ਼ਾਰ ਦਾ। ਦੱਸੋ ਇਹ ਬੋਝ ਕਿੱਥੇ ਪੈ ਰਿਹਾ? ਪੈਸੇ ਕਿੱਥੇ ਜਾ ਰਹੇ ਆ? ਪੈਸੇ ਸਾਰੇ ਆਮ ਆਦਮੀ ਦੇ ਐਮਐਲਏ ਦੇ, ਲੀਡਰਾਂ ਦੇ ਜੇਬ ਵਿੱਚ ਜਾ ਰਹੇ ਨੇ ਪੈਸੇ। ਜਿਹੜੇ ਕਹਿੰਦੇ ਸੀ ਸਾਈਕਲਾਂ ਤੇ ਚੰਡੀਗੜ੍ਹ ਜਾਵਾਂਗੇ, ਦੇਵ ਮਾਨ ਵਰਗੇ ਜਿਹੜਾ ਐਮਐਲਏ ਨਾਭੇ ਦਾ ਆ, ਅੱਜ ਕਹਿੰਦੇ ਉਹਦੇ ਕੋਲ ਲੈਂਡ ਕਰੂਜ਼ਰ ਆ। ਦੋ ਸਾਲਾਂ 'ਚ ਗੱਡੀਆਂ ਕਰੋੜ ਕਰੋੜ ਦੀਆਂ ਗੱਡੀਆਂ ਤੁਹਾਡੇ ਕੋਲ ਆ ਗਈਆਂ। ਤੁਸੀਂ ਇੰਨਾ ਪੈਸਾ ਇਕੱਠਾ ਕਰ ਲਿਆ ਤੇ ਤੁਸੀਂ ਕਾਹਦੇ ਆਮ ਆਦਮੀ ਹੋ?
ਕੇਜਰੀਵਾਲ ਕਹਿੰਦਾ ਸੀ ਕਰਪਸ਼ਨ ਨਹੀਂ ਕਰਨੀ। ਹੁਣ ਪੁੱਛੋ ਇਹਨੂੰ, ਅੰਦਰ ਕਰਤਾ, ਦੋ ਮਹੀਨੇ ਬਾਅਦ ਇਹਦੀ ਜ਼ਮਾਨਤ ਹੋਈ ਆ। ਪੰਜ ਸੌ ਕਰੋੜ ਰੁਪਈਆ ਇਹਨੇ ਸ਼ਰਾਬ ਦੇ ਠੇਕੇਦਾਰਾਂ ਤੋਂ ਲਿਆ। ਤੇ ਭਾਈ ਤੂੰ ਕਾਹਦਾ ਇਮਾਨਦਾਰ ਹੈ, ਦੱਸੋ? ਤੂੰ ਕਿਹੜੀ ਤੇਰੇ 'ਚ ਸਧਾਰਨ ਪਾਣਿਆ? ਤੁਸੀਂ ਸਾਰਾ ਕੁਝ ਪੰਜਾਬ ਦਾ ਝੂਠ ਬੋਲ ਕੇ, ਪੰਜਾਬ ਨੂੰ ਗੁੰਮਰਾਹ ਕਰਕੇ ਅੱਜ ਸਰਕਾਰ ਕੌਣ ਚਲਾ ਰਿਹਾ? ਕੋਈ ਪੰਜਾਬੀ ਨਹੀਂ ਚਲਾ ਰਿਹਾ, ਰਾਘਵ ਚੱਢਾ ਚਲਾਉਂਦਾ ਸੀ। ਹੁਣ ਡਰਦਾ ਦੌੜ ਗਿਆ ਤੇ ਉੱਥੇ ਇੰਗਲੈਂਡ, ਜਦ ਉਹਨੂੰ ਪਤਾ ਸੀ ਈਡੀ ਨੇ ਉਹਦੇ ਵੀ ਗਲ 'ਚ ਰੱਸਾ ਪਾਉਣਾ, ਤੇ ਛੱਡ ਕੇ ਇੰਗਲੈਂਡ ਚਲਾ ਗਿਆ। ਤੇ ਪਹਿਲਾਂ ਰਾਘਵ ਚੱਢਾ ਬਦਲੀਆਂ ਦੇ ਪੰਜ ਪੰਜ ਕਰੋੜ ਲੈਂਦਾ ਸੀ, ਸਾਰੀਆਂ ਫਾਈਲਾਂ ਰਾਘਵ ਚੱਢੇ ਕੋਲ ਜਾਂਦੀਆਂ ਸੀਗੀਆਂ, ਜਿਹੜੀ ਆਪਣੇ ਪੰਜਾਬ ਸਰਕਾਰ ਦੀਆਂ। ਇਹ ਤਾਂ ਭਗਵੰਤ ਮਾਨ ਤੋਂ ਪੁੱਛਦੇ ਨਹੀਂ ਸੀਗੇ, ਸਾਰੀ ਸਰਕਾਰ ਦਿੱਲੀੋਂ ਚੱਲਦੀ ਸੀਗੀ। ਤੇ ਆਪਾਂ ਦਿੱਲੀ ਦੇ ਨਹੀਂ ਅੱਗੇ ਗੋਡੇ ਟੇਕਣੇ। ਠੀਕ ਹੈ, ਭੁਲੇਖਾ ਪੈ ਗਿਆ ਪੰਜਾਬੀਆਂ ਨੂੰ, ਸਰਕਾਰ ਬਣਾਤੀ ਬਦਲਾਅ ਕਰਕੇ, ਪਰ ਬਦਲਾਅ ਜੇ ਆਇਆ ਇਹਨਾਂ ਦੇ ਘਰਾਂ ਦਾ, ਇਹਨਾਂ ਦੇ ਆਪਣੇ ਜਿਹੜੇ ਐਮਐਲਏ ਦਾ ਬਦਲਾਅ ਆਇਆ। ਇੱਕ ਹੋਰ ਸੁਣੋ, ਆਹ ਲੰਬੜਦਾਰ ਕਿੰਨੇ ਬੈਠੇ ਨੇ? ਸਾਰੇ ਆਪਣੇ ਲੰਬੜਦਾਰ ਆਪਾਂ ਬਣਾਏ। ਦੱਸੋ ਜੀ, ਕੋਈ ਪੈਸਾ ਲਿਆ ਲੰਬੜਦਾਰ ਬਣਾਉਣ ਲੱਗੇ? ਇਹ ਜਿਹੜੀ ਐਮਐਲਏ ਆ, ਪੰਜ ਲੱਖ ਰੁਪਈਆ ਇੱਕ ਆਪਣੇ ਲੰਬੜਦਾਰ ਨੂੰ ਬਣਾਉਣ ਦਾ ਲਿਆ। ਪਿੰਡ ਹੈ ਉਹ ਉੱਥੇ ਨੂਰ ਮਹਿਲ ਦੇ ਪਰਲੇ ਪਾਸੇ, ਪਿੰਡ ਦਾ ਨਾਂ ਹੈ ਕਾਦੀਆਂ। ਇੱਕ ਐਮਐਲਏ ਕੋ, ਸੌਰੀ, ਲੰਬੜਦਾਰ ਕੋ ਦੋ ਲੱਖ। ਇੱਕ ਪਿੰਡ ਦੇ ਦੋ ਲੰਬੜਦਾਰ ਚੱਲ ਗਏ ਵੀ ਸਾਨੂੰ ਲੰਬੜਦਾਰ ਬਣਾ ਦਿਓ, ਭਾਈਚਾਰੇ ਦੀ ਲੰਬੜਦਾਰੀ। ਦੋਨਾਂ ਤੋਂ ਦੋ ਦੋ ਲੱਖ ਰੁਪਈਆ ਲਿਆ ਲੰਬੜਦਾਰੀ ਬਣਾਉਣ ਦਾ। ਇੱਕ ਪਿੰਡ ਤੋਂ ਪੰਜ ਲੱਖ ਰੁਪਈਆ ਲਿਆ ਲੰਬੜਦਾਰ ਬਣਾਉਣ ਦਾ। ਇਹ ਤਾਂ ਜੋ ਮਾਲ ਸਭ ਕਹਿੰਦੀ ਮੈਨੂੰ ਦੇ ਦਿਓ, ਕੋਈ ਫਰਕ ਨਹੀਂ। ਜਿਹੜੇ ਡਰੱਗ ਵੇਚਦੇ ਨੇ, ਚਾਲੀ ਲੱਖ ਰੁਪਈਆ ਇਹਨੇ ਉਹ ਜਿਹੜਾ ਡੋਡਿਆਂ ਦਾ ਸੀਗਾ ਸਮਗਲਰ, ਚਿੱਟਾ ਵੇਚਦਾ, ਉਹਦਾ ਡੋਡਿਆਂ ਦਾ ਟਰੱਕ ਫਿਲੌਰ ਦੀ ਪੁਲਿਸ ਨੇ ਫੜਿਆ, ਉਹਦੇ ਪਰਚਾ ਹੋਇਆ ਫਿਲੌਰ 'ਚ। ਚਾਲੀ ਲੱਖ ਰੁਪਈਆ ਇਸ ਬੀਬੀ ਨੇ ਲਿਆ ਉਸ ਚਿੱਟੇ ਦੇ ਵਪਾਰੀ ਤੋਂ। ਤੇ ਦੱਸੋ ਵੀਰੋ, ਬਜ਼ੁਰਗੋ, ਭੈਣੋ, ਇਹ ਆਪਣਾ ਆਪਣੇ ਨਾਲ ਇਨਸਾਫ ਕਿਉਂ ਕੌਣ ਕਰੂਗਾ? ਕਿਹਨੇ ਕੰਮ ਕਰਨੇ ਆਪਣੇ? ਇਹ ਲੋਕਾਂ ਨੂੰ ਦੱਸੋ ਜਾ ਕੇ, ਕੇਪੀ ਸਾਹਿਬ ਵਰਗਾ ਕੈਂਡੀਡੇਟ ਨਹੀਂ ਮਿਲਣਾ। ਹੁਣ ਮੈਂ ਅਖੀਰਲੀ ਗੱਲ ਕਹਿ ਕੇ ਤੁਹਾਡੇ ਤੋਂ ਖਿਮਾ ਮੰਗ ਲੈਣੀ ਆ। ਸਾਰੇ ਕੈਂਡੀਡੇਟ ਦੇਖ ਲਓ, ਸਾਰਿਆਂ ਦੀ ਜਿਹੜੀ ਪ੍ਰੋਫਾਈਲ ਦੇਖ ਲਓ। ਕੇਪੀ ਸਾਹਿਬ ਨਕੋਦਰ ਨਾਲ ਇਹਨਾਂ ਦੀ ਸਾਂਝ, ਜਲੰਧਰ ਨਾਲ ਸਾਂਝ, ਤੀਜੀ ਪੀੜ੍ਹੀ ਦੇ ਸਿਆਸੀ ਲੀਡਰ ਨੇ। ਇਹਨਾਂ ਨੇ ਬਹੁਤ ਵੱਡਾ ਫੈਸਲਾ ਲਿਆ ਤੀਜੀ ਪੀੜ੍ਹੀ ਕਾਂਗਰਸ ਦੇ ਲੀਡਰ ਤੇ ਕਾਂਗਰਸ ਛੱਡ ਕੇ ਅਕਾਲੀ ਦਲ ਚ ਆਏ। ਕਿਉਂ ਆਏ? ਇਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੀ ਜਿਹੜੀ ਪ੍ਰਾਪਤੀ ਆ, ਉਹ ਤੋਂ ਪ੍ਰਭਾਵਿਤ ਆ, ਅਕਾਲੀ ਦਲ ਦੇ ਇਤਿਹਾਸ ਤੋਂ, ਅਕਾਲੀ ਦਲ ਦੀ ਵਿਚਾਰਧਾਰਾ ਤੋਂ ਮੈਨੂੰ ਪ੍ਰੇਰਣਾ ਮਿਲਦੀ ਆ ਕਿ ਅਕਾਲੀ ਦਲ ਹੀ ਐਸੀ ਪਾਰਟੀ ਆ ਜਿਹੜੀ ਪੰਜਾਬ ਵਾਸਤੇ ਜਿਹਨੇ ਸੰਘਰਸ਼ ਕੀਤਾ, ਪੰਜਾਬ ਵਾਸਤੇ ਜਦੋਜਹਿਦ ਕੀਤੀ ਤੇ ਪੰਜਾਬ ਦੀ ਰਾਖੀ ਕੀਤੀ ਮੋਹਰੇ ਹੋ ਕੇ। ਕੋਈ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਦਿੱਲੀ ਅੱਗੇ ਗੋਡੇ ਨਹੀਂ ਟੇਕੇ। ਅਕਾਲੀ ਦਲ ਨੇ ਠੀਕ ਕਿਹਾ, ਸਾਡੇ ਕੰਮ ਨਹੀਂ ਹੋਏ, ਦਿੱਲੀ ਆਏ ਨੇ ਸਾਡਾ ਬਹੁਤ ਬੇਇਨਸਾਫੀ ਕੀਤੀ। ਬੜੀ ਲੰਬੀ ਸਟੋਰੀ ਆ, ਪਰ ਕੇਪੀ ਸਾਹਿਬ ਸਭ ਤੋਂ ਵਧੀਆ ਉਮੀਦਵਾਰ ਨੇ, ਇਮਾਨਦਾਰ ਨੇ, ਨੇਕ ਨੀਤ ਨੇ। ਕੋਈ ਅਕਾਲੀ ਚੱਲ ਗਿਆ, ਇਹਨਾਂ ਨੇ ਨਾ ਨਹੀਂ ਕੀਤੀ। ਕੋਈ ਹੋਰ ਪਾਰਟੀ ਦਾ ਚੱਲ ਗਿਆ, ਕੇਪੀ ਸਾਹਿਬ ਨੇ ਕੰਮ ਕੀਤੇ ਆ। ਅਸੀਂ ਅੱਜ ਉੱਤੇ ਬੈਠੇ ਸੀ।